ਨਾਭਾ ਨੇੜਲੇ ਪਿੰਡ ਮਹਿਸ ਵਿਖੇ ਸਵਰਗਵਾਸੀ ਸੁੱਖਰਾਜ ਸਿੰਘ ਬਾਜਵਾ ਦੀ ਯਾਦ ਨੂੰ ਸਮਰਪਿਤ ਲਗਾਇਆ ਗਿਆ ਪਹਿਲਾ ਖੂਨਦਾਨ ਕੈਂਪ। ਮਨਪ੍ਰੀਤ ਸਿੰਘ ਧਾਰੋਂਕੀ, ਹਰਮੀਕ ਸਿੰਘ ਬਾਜਵਾ, ਲਾਲੀ ਫਤਿਹਪੁਰ ਨੇ ਕਿਹਾ ਕਿ ਸਾਡੇ ਵੱਲੋਂ ਕੀਤੇ ਹੋਏ ਖੂਨਦਾਨ ਨਾਲ ਕਿੰਨੇ ਹੀ ਲੋਕਾਂ ਨੂੰ ਮਿਲ ਸਕਦਾ ਹੈ ਜੀਵਨ ਦਾਨ। ਰਿਹਾਇਸ਼ੀ ਸ਼ਹਿਰ ਨਾਭਾ ਦੇ ਨੇੜਲੇ ਪਿੰਡ ਮਹਿਸ ਦੇ ਗੁਰਦੁਆਰਾ ਸੀਸ ਸਿੰਘਾਂ ਵਿਖੇ ਸਵਰਗਵਾਸੀ ਸੁੱਖਰਾਜ ਸਿੰਘ ਬਾਜਵਾ ਦੀ ਨਿੱਘੀ ਅਤੇ ਮਿੱਠੀ ਯਾਦ ਨੂੰ ਸਮਰਪਿਤ ਉਹਨਾਂ ਦੇ ਜਨਮ ਦਿਨ ਮੌਕੇ ਹਰਮੀਕ ਸਿੰਘ ਬਾਜਵਾ ਦੀ ਅਗਵਾਈ ਹੇਠ ਕੈਨੇਡਾ ਨਿਵਾਸੀ ਦੀਪ ਬਾਜਵਾ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਿਸ਼ਨ ਲਾਲੀ ਅਤੇ ਹਰਿਆਲੀ ਵੱਲੋਂ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਖੂਨਦਾਨ ਕਰਕੇ ਆਪਣੇ ਨੌਜਵਾਨ ਸਾਥੀ ਸਵਰਗਵਾਸੀ ਸੁੱਖਰਾਜ ਸਿੰਘ ਬਾਜਵਾ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਮੀਕ ਸਿੰਘ ਬਾਜਵਾ, ਮਨਪ੍ਰੀਤ ਸਿੰਘ ਧਾਰੋਂਕੀ, ਲਾਲੀ ਫਤਿਹਪੁਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਤੇ ਕੈਨੇਡਾ ਨਿਵਾਸੀ ਦੀਪ ਬਾਜਵਾ ਨੇ ਆਪਣੇ ਭਰਾ ਦੀ ਯਾਦ ਵਿੱਚ ਜੋ ਖੂਨਦਾਨ ਕੈਂਪ ਲਾ ਕੇ ਪਰਉਪਕਾਰੀ ਕਾਰਜ ਕੀਤਾ ਹੈ, ਜੋ ਕਿ ਬਹੁਤ ਹੀ ਸਲਾਹੁਣਯੋਗ ਹੈ। ਸਾਨੂੰ ਸਾਰਿਆਂ ਨੂੰ ਅਜਿਹੇ ਕਾਰਜ ਕਰਨੇ ਚਾਹੀਦੇ ਹਨ, ਕਿਉਂਕਿ ਖੂਨ ਦਾ ਦਾਨ ਸਭ ਤੋਂ ਉੱਤਮ ਦਾਨ ਮੰਨਿਆ ਗਿਆ ਹੈ। ਸਾਡੇ ਦਿੱਤੇ ਹੋਏ ਖੂਨ ਦਾਨ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਜੀਵਨ ਦਾਨ ਮਿਲ ਸਕਦਾ ਹੈ, ਜੋ ਕਿ ਮਨੁੱਖਤਾ ਦਾ ਸਭ ਤੋਂ ਵੱਡਾ ਧਰਮ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰ, ਤੁਸੀਂ ਅੱਜ ਇੱਥੇ ਖੂਨਦਾਨ ਕੈਂਪ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਹਦੇ ਬਾਬਤ?
ਸਾਡਾ ਭਤੀਜ ਰਾਣਾ ਕੈਨੇਡਾ ਤੇ ਉਹਦੇ ਯਾਰ ਦੋਸਤ ਜੀ ਆਪਣੇ ਦੋਸਤ ਸੁੱਖਰਾਜ ਸਿੰਘ ਬਾਜਵਾ ਦੀ, ਜੋ ਕਿ ਪਿਛਲੇ ਟਾਈਮ ਦੇ ਵਿੱਚ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਜਿਹੜਾ ਖੂਨਦਾਨ ਕੈਂਪ ਹੈ ਉਹ ਉਹਨਾਂ ਨੇ ਲਵਾਇਆ ਤੇ ਬਹੁਤ ਵਧੀਆ ਉੱਦਮ ਹੈ, ਚੰਗਾ ਉਪਰਾਲਾ, ਤੇ ਮੈਂ ਉਹਨਾਂ ਦਾ ਤੇ ਉਹਨਾਂ ਦੇ ਜਿਹੜੇ ਯਾਰ ਦੋਸਤ ਨੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ, ਕਿਉਂਕਿ ਮੈਂ ਹੋਰ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਉਹਨਾਂ ਨੂੰ ਵੀ ਇਹਨਾਂ ਜਿਹੜੇ ਨੌਜਵਾਨ ਨੇ ਇਹਨਾਂ ਤੋਂ ਸੇਧ ਲੈ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਉਣੇ ਚਾਹੀਦੇ ਨੇ, ਕਿਉਂਕਿ ਖੂਨਦਾਨ ਹੀ ਸਭ ਤੋਂ ਵੱਡਾ ਦਾਨ ਹੈ। ਇਹਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕਦੀ ਆ। ਸੋ ਸਾਰੇ ਯਾਰਾਂ ਦੋਸਤਾਂ ਦਾ ਔਰ ਇਹਨਾਂ ਪਿੰਡ ਵਾਸੀ ਮਹਿਸ ਪਿੰਡ ਦੇ ਜਿੰਨੇ ਵੀ ਸਾਡੇ ਹੈਗੇ, ਹਰਮੀਕ ਬਾਜਵਾ ਜੀ ਔਰ ਸਾਰੇ ਸਾਡੇ ਜੋਗਾ ਜੀ, ਜਿੰਨੇ ਵੀ ਇਹਨਾਂ ਦੇ ਸਾਥੀ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਡੀ ਨੌਜਵਾਨੀ ਜੋ ਨਸ਼ਿਆਂ ਵੱਲ ਨੂੰ ਜਾ ਰਹੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ, ਉਹਦੇ ਲਈ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਜਿੰਨੀ ਵੀ ਸਾਡੀ ਸਰਕਾਰ ਆ ਸਾਰੀ ਨਸ਼ੇ ਨੂੰ ਬੰਦ ਕਰਨ ਵਾਸਤੇ ਵੱਡੇ ਵੱਡੇ ਜਿਹੜੇ ਉਪਰਾਲੇ ਕਰ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ ਪਿਛਲੇ ਟਾਈਮ ਦੇ ਵਿੱਚ। ਸੋ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਨਸ਼ੇ ਛੱਡ ਕੇ ਆਪਾਂ ਆਪਣੇ ਪੰਜਾਬ ਨੂੰ ਜਿਸ ਤਰ੍ਹਾਂ ਰੰਗਲਾ ਪੰਜਾਬ ਬਣਾਈਏ, ਜਿਸ ਤਰ੍ਹਾਂ ਪਹਿਲਾਂ ਖੇਡਾਂ ਦਾ, ਕਬੱਡੀ ਦਾ, ਹੋਰ ਸਾਰੇ ਜਿਵੇਂ ਆਪਣਾ ਪੰਜਾਬ ਜਾਣਿਆ ਜਾਂਦਾ ਸੀ, ਸੋ ਉਸੇ ਤਰ੍ਹਾਂ ਜਿਹੜਾ ਪਿਛੋਕੜ ਵਾਲਾ ਪੰਜਾਬ ਸੀ ਉਹ ਪੰਜਾਬ ਇਹਨੂੰ ਬਣਾਈਏ। ਆਓ ਆਪਾਂ ਸਾਰੇ ਮਿਲ ਕੇ ਨਸ਼ੇ ਛੱਡੋ ਤੇ ਆਪਾਂ ਆਪਣੇ ਪੰਜਾਬ ਨੂੰ ਬਚਾਈਏ।
Thank you. ਹਾਂਜੀ ਬਾਜਵਾ ਸਾਹਿਬ, ਤੁਹਾਡੇ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਖੂਨਦਾਨ ਕੈਂਪ ਲਗਾਇਆ ਗਿਆ। ਕਿਸ ਮਨੋਰਥ ਨੂੰ ਲੈ ਕੇ ਅੱਜ ਦਾ ਉਪਰਾਲਾ ਕੀਤਾ ਤੁਸੀਂ?
ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਪਿਛਲੇ ਦਿਨੀਂ ਸਾਡਾ ਜੋ ਭਤੀਜ ਸੁੱਖਰਾਜ ਸਿੰਘ ਬਾਜਵਾ ਜੀ ਚੜ੍ਹਾਈ ਕਰ ਗਏ ਹਨ, ਅਕਾਲ ਚਲਾਣਾ ਕਰ ਗਏ ਹਨ। ਅੱਜ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੀ ਜਨਮ ਦਿਨ ਦੀ ਯਾਦ ਦੇ ਵਿੱਚ ਪਹਿਲਾ ਖੂਨਦਾਨ ਕੈਂਪ ਜੋ ਸਾਡੇ ਸੁਪੁੱਤਰ ਰਣਦੀਪ ਬਾਜਵਾ ਜੀ ਕੈਨੇਡਾ ਦੀ ਧਰਤੀ ਤੇ ਨੇ ਤੇ ਉਹਨਾਂ ਦੇ ਸਾਰੇ ਜਿਹੜੇ ਯਾਰ ਦੋਸਤ ਨੇ, ਉਹਨਾਂ ਨੂੰ ਰਲ ਕੇ ਪਹਿਲਾ ਖੂਨਦਾਨ ਕੈਂਪ ਲਵਾਇਆ ਗਿਆ ਹੈ। ਸੋ ਮੈਂ ਜਿੰਨੇ ਵੀ ਇਹਦੇ ਖੂਨਦਾਨ ਕੈਂਪ ਦੇ ਵਿੱਚ ਸਹਿਯੋਗੀ ਸੱਜਣ ਨੇ, ਸਾਰਿਆਂ ਦਾ ਆਪਣੇ ਵੱਲੋਂ, ਆਪਣੇ ਨਗਰ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦਾ ਹਾਂ। ਖਾਸ ਕਰਕੇ ਮੇਰੇ ਛੋਟੇ ਭਰਾ ਮਨਪ੍ਰੀਤ ਧਾਰੋਂ ਜੋ ਵੀ ਸਾਡੇ ਯੂਥ ਆਗੂ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਦੇ ਨਾਲ ਜਿੰਨੀ ਵੀ ਟੀਮ ਪਹੁੰਚੀ ਹੈ, ਜੇ ਨਾਂ ਲਈਏ ਤਾਂ ਸਾਰੇ ਰਹਿ ਜਾਣਗੇ ਮੇਰੇ ਵੀਰ। ਮੈਂ ਸਾਰੀ ਟੀਮ ਦਾ ਆਪਣੇ ਨਗਰ ਵੱਲੋਂ, ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਪਿੰਡ ਪਿੰਡ ਕੀਤੇ ਜਾਣ, ਤਾਂ ਜੋ ਆਪਣਾ ਜਿਹੜਾ ਪੰਜਾਬ, ਰੰਗਲਾ ਪੰਜਾਬ ਜਾਣਿਆ ਜਾਂਦਾ ਸੀ ਕਬੱਡੀਆਂ ਦੇ ਨਾਂ ਤੇ, ਖੇਡਾਂ ਦੇ ਨਾਂ ਤੇ, ਉਹ ਪੰਜਾਬ ਆਪਣਾ ਦੁਬਾਰਾ ਆਪਣਾ ਪੰਜਾਬ ਖੜਾ ਕਰੀਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਅੱਜ ਤੁਹਾਡੇ ਵੱਲੋਂ ਤੁਹਾਡੇ ਪਿੰਡ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ ਉਪਰਾਲਾ ਇਹ ਨੌਜਵਾਨਾਂ ਵਾਸਤੇ ਬਹੁਤ ਵਧੀਆ ਜੀ। ਇਹੋ ਜਿਹੇ ਕੰਮ ਹੋਣੇ ਚਾਹੀਦੇ ਨੇ ਜੀ, ਕੈਂਪ ਲੱਗਣੇ ਚਾਹੀਦੇ, ਖੇਡਾਂ ਹੋਣੀਆਂ ਚਾਹੀਦੀਆਂ ਹਰੇਕ ਪਿੰਡਾਂ 'ਚ। ਇਹ ਬਹੁਤ ਵਧੀਆ, ਇਹ ਉਤਸ਼ਾਹ ਮਿਲਦਾ ਹੈ ਨੌਜਵਾਨਾਂ ਨੂੰ ਇਹ ਇਕੱਠੇ ਹੋ ਕੇ ਸਾਰੇ। ਬਹੁਤ ਵਧੀਆ ਕਰਨਾ ਚਾਹੀਦਾ ਪ੍ਰੋਗਰਾਮ 6 ਮਹੀਨੇ ਸਾਲ ਬਾਅਦ ਸਾਰੇ ਪਿੰਡਾਂ 'ਚ। ਬਹੁਤ ਵਧੀਆ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਅਸੀਂ ਵਧੀਆ ਖੇਡੋ, ਖਿਡਾਓ, ਆਪਣਾ ਨਸ਼ਿਆਂ ਤੋਂ ਬਚ ਕੇ ਰਹੋ, ਵਧੀਆ ਕਾਰੋਬਾਰ ਆਪਣਾ ਕਰੋ, ਅੱਜ ਭੈੜਿਆਂ ਕੰਮਾਂ ਤੋਂ ਬਚੋ। ਅਸੀਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਵਧੀਆ ਆਪਣੀ ਮਿਹਨਤ ਕਰੋ, ਆ ਮਾੜੇ ਕੰਮਾਂ ਤੋਂ ਬਚੋ, ਨਸ਼ੇ ਤੋਂ ਰਹਿਤ ਰਹੋ, ਹੋਰ ਸਭ ਠੀਕ ਵਧੀਆ ਜੀ।
Thank.